ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਖਾਸ ਜਿਹੜੀ ਤੁਸੀਂ ਵਿਜ਼ਿਟ ਕਰਨੀ ਆ, ਬਿਲਕੁਲ ਨਜ਼ਦੀਕ ਝਬਾਲ, ਤੇ ਝਬਾਲ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਸੋਹਲ ਠੱਠੀ ਨੂੰ ਜਾਂਦੀ ਹੈ। ਭਾਰਤ ਗੈਸ ਏਜੰਸੀ ਜਿਹੜੀ ਹੈ ਦੋਸਤੋ, ਉਹਦੇ ਬਿਲਕੁਲ ਆਪੋਜ਼ਿਟ ਤੁਸੀਂ ਵਿਜ਼ਿਟ ਕਰ ਲਓਗੇ। ਆਪੋਜ਼ਿਟ ਇੱਕ ਸੜਕ ਨਿਕਲਦੀ ਆ ਆਹਮੋ ਸਾਹਮਣੇ, ਤੇ ਵੀਰ ਗੁਰਪ੍ਰੀਤ ਸਿੰਘ ਹੋਣਾਂ ਦੀਆਂ ਬਿਲਕੁਲ ਬਾਈਕਾਂ ਤੇ ਆ ਜਾਊਗੀ, ਘਰੇ ਆ ਜਾਊਗੀ। ਪਸ਼ੂ ਵਪਾਰ ਦਾ ਕਿੱਤਾ ਤੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਹੀ ਆ, ਤੇ ਝਬਾਲ ਵੀ ਤਕਰੀਬਨ ਇੱਥੋਂ ਕੋਈ ਅੱਧੇ ਕਿਲੋਮੀਟਰ 1 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ। ਤੇ ਭਿੱਖੀਵਿੰਡ ਦੀ ਗੱਲ ਕਰ ਲਈਏ ਤਾਂ ਭਿੱਖੀਵਿੰਡ ਵੀ ਕੋਈ 15-14 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ। ਤੇ ਪਹਿਲੀ ਵੀਡੀਓ ਆਪਣੀ ਅੱਜ ਇਸ ਘਰੋਂ ਆ। ਪਸ਼ੂ ਵਪਾਰ ਦਾ ਵੀਰ ਹੋਣੀ ਕਿੱਤਾ ਕਰਦੇ ਆ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਇਸ ਕਿੱਲੇ ਤੇ, ਇਸ ਅੱਡੇ ਤੇ। ਅੱਜ ਟੋਟਲ ਵੈਸੇ ਨਗ ਤੁਹਾਨੂੰ ਆਪਾਂ ਚਾਰ ਕੁ ਦਿਖਾਉਣੇ ਸੀਗੇ, ਪਸ਼ੂ ਕੁਝ ਕੁ ਜਿਹੜੇ ਸੇਲ ਹੋ ਚੁੱਕੇ ਆ। ਤੇ ਨਾਲ ਦੀ ਨਾਲ ਇੱਕ ਦੋਸਤੋ, ਨਾਲ ਦੀ ਨਾਲ ਹੀ ਤੁਹਾਨੂੰ ਆਪਾਂ ਜਿਹੜੇ ਪਸ਼ੂ ਦਿਖਾ ਦਿਆਂਗੇ। ਇੱਕ ਤੂੜੀ ਰੀਪਰ ਵੀਰ ਹੋਣੀ ਸੇਲ ਕਰਦੇ ਆ, ਜਗਤਜੀਤ ਕੰਪਨੀ ਦਾ ਜਿਹੜਾ ਤੂੜੀ ਰੀਪਰ ਆ, ਠੀਕ ਹੈ ਜੀ, 2021 ਮਾਡਲ, ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿਆਂਗੇ। ਸੋ ਅੱਗੇ ਜਿਹੋ ਜਿਹਾ ਦੋਸਤੋ ਸੀਜ਼ਨ ਆ ਰਿਹਾ, ਠੀਕ ਹੈ ਜੀ, ਕਣਕਾਂ ਦੀ ਵਢਾਈ ਕਟਾਈ ਦਾ, ਤੇ ਤੂੜੀ ਸਾਰੇ ਭੈਣ ਭਰਾਵਾਂ ਵੀਰਾਂ ਨੇ ਬਣਾਉਣੀ ਹੈ, ਤੇ ਕਈ ਵਾਰਾਂ ਵੀਰ ਕੋਈ ਸੈਕਿੰਡ ਹੈਂਡ ਰੀਪਰ ਦੀ ਭਾਲ ਦੇ ਵਿੱਚ ਆ, ਸਰਚ ਕਰਦੇ ਰਹਿੰਦੇ ਆ, ਖੋਜ ਦੇ ਵਿੱਚ ਆ, ਉਹ ਆਪਾਂ ਤੁਹਾਨੂੰ ਤੂੜੀ ਰੀਪਰ ਦਿਖਾ ਦਿਆਂਗੇ। ਜਗਤਜੀਤ ਕੰਪਨੀ ਦਾ ਤੂੜੀ ਰੀਪਰ ਆ, 2021 ਮਾਡਲ। ਸੋ ਇਹ ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਵੱਛੀ ਜਿਹੜੀ ਆ ਹੁਣੇ ਤਕਰੀਬਨ ਕੁਝ ਕੁ ਸਮਾਂ ਪਹਿਲਾਂ ਸੂਈ ਸਵਾਈ ਆ, ਤੇ ਇੱਕ 20 ਕੁ ਦਿਨ ਕੱਚੀ ਆ। ਇੱਕ ਤੋਕੜ ਵਹਿੜ ਤੁਹਾਨੂੰ ਦਿਖਾ ਦਿਆਂਗੇ। ਦੁੱਧ ਇਹਦੇ ਥੱਲੇ ਹੁਣ ਇਸ ਵਕਤ ਚੰਗਾ, ਬੜੇ ਜਾਇਜ਼ ਭਾਅ ਪੜਤੇ ਦੇ ਵਿੱਚ ਤੁਹਾਨੂੰ ਮਿਲ ਜਾਊਗੀ, ਠੀਕ ਹੈ ਜੀ। AI ਵੀ ਹੋਈ ਆ, ਵੀਰ ਉਹਨਾਂ ਦੇ ਆਪਦੇ ਹੱਥੀਂ ਇਸੇ ਫਾਰਮ ਤੋਂ AI ਕਰਵਾਈ ਗਈ ਆ। ਆਓ ਪੂਰੀ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਤੁਹਾਡਾ ਜੀ ਆਇਆਂ ਸਾਡੇ ਇੱਥੇ ਪਰਿਵਾਰ ਚ ਆਇਆਂ ਨੂੰ।
ਠੀਕ ਹੈ ਵੀਰ ਜੀ, ਮਿਹਰਬਾਨੀ।
ਤੇ ਐਤਕੀਂ ਪਹਿਲੀ ਵੀਡੀਓ ਆ ਸਾਡੀ।
ਅੱਛਾ ਜੀ।
ਤੇ ਵਪਾਰ ਲਾਈਨ ਤੇ ਬਹੁਤ ਵਧੀਆ ਡੰਗਰ ਲਿਆਈਦੇ ਉਸ ਤਰ੍ਹਾਂ ਤੇ।
ਠੀਕ ਆ।
ਤੇ ਇਹ ਵੱਛੀ ਪਹਿਲਾ ਸੂਆ ਜੀ।
ਤੇ ਅੱਛਾ ਵੀਰ ਗੁਰਪ੍ਰੀਤ, ਇੱਕ ਇਹ ਗੱਲ ਦੱਸ ਦਈਏ ਵੀਰ, ਵਪਾਰ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ?
ਇਹ ਸੰਧੂ ਸਾਹਿਬ 4 ਸਾਲ ਹੋ ਗਏ ਸਾਨੂੰ।
4 ਸਾਲ ਹੋ ਗਏ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਬਾਕੀ ਚਲੋ ਸਾਫ ਸੁਥਰਾ ਲਿਆਈਦਾ ਵਾ ਡੰਗਰ ਜਿਹੜਾ ਵੀ ਆਪਾਂ ਘਰੇ ਵੀ ਕਿਸੇ ਵੀ ਜ਼ਿਮੀਂਦਾਰ ਨੇ ਲੈਣਾ ਵਾ।
ਬਿਲਕੁਲ ਜੀ।
ਇਹ ਨਹੀਂ ਵੀ ਆਪਾਂ ਗੰਦ ਹੀ ਜ਼ਿਆਦਾ ਖਰੀਦੀ ਲਿਆਉਣਾ। ਵੱਛੀ ਤੇ ਚੰਗੀ ਸੀ ਉਹਦੇ ਕਰਕੇ ਪਾਉਣੀ, ਹੁਣ ਆਪਾਂ ਇਹਦੇ ਕਰਕੇ ਵੀ ਆ ਦੂਜੀਆਂ ਆਖਿਆ ਚੱਲ ਇਹ ਵੀ ਪਾ ਦਿੰਨੇ ਨਾਲ।
ਅੱਛਾ, ਇੱਕ ਦੋ ਨਗ ਜਿਹੜੇ ਸੇਲ ਕਰਤੇ ਫਿਰ?
ਹਾਂਜੀ ਹਾਂਜੀ, ਉਹ ਸੇਲ ਹੋ ਗਏ ਆ।
ਕੋਈ ਗੱਲ ਨਹੀਂ ਜੀ।
ਹਾਂਜੀ।
ਤੇ ਇੱਕ ਵੀਰ ਗੁਰਪ੍ਰੀਤ, ਇੱਕ ਤੂੜੀ ਰੀਪਰ ਸੇਲ ਕਰਦੇ ਪਏ ਜੀ।
ਹਾਂਜੀ, ਉਹ ਤੂੜੀ ਰੀਪਰ ਸੇਲ ਕਰਨਾ ਜਗਜੀਤ ਦਾ ਜੀ।
ਠੀਕ ਆ, ਠੀਕ ਹੈ, ਜਗਤਜੀਤ ਦਾ ਆ ਗਿਆ।
ਹਾਂਜੀ।
ਲੈ ਵੀ ਵੀਰ ਗੁਰਪ੍ਰੀਤ, ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ, ਆਜੋ ਨੇੜੇ ਨਜ਼ਦੀਕ, ਇਸੇ ਵੈੜ ਤੋਂ ਕਰਾਂਗੇ।
ਹਾਂਜੀ।
ਇਹਦਾ ਸੂਆ ਦੱਸ ਦਈਏ ਵੀਰ, ਕਿੰਨਵਾਂ ਸੂਆ ਸੂਈ ਹੈ ਵੱਛੀ?
ਇਹ ਵੱਛੀ ਦੂਸਰਾ ਸੂਆ ਸੰਧੂ ਸਾਹਿਬ ਸੂਈ ਆ।
ਓਕੇ ਜੀ।
ਤੇ ਬਹੁਤ ਠੰਡੀ ਧੀਰੀ ਆ ਵੱਛੀ।
ਠੀਕ ਹੈ ਜੀ।
ਤੇ ਇਹ ਅਜੇ 12 ਕੁ ਵਜੇ ਗੀੜ ਬੀੜ ਸੂਈ ਆ ਜੀ।
ਅੱਜ 12 ਵਜੇ ਸੂਈ ਦੁਪਹਿਰੇ।
ਹਾਂਜੀ ਹਾਂਜੀ ਹਾਂਜੀ।
ਮਗਰ ਵੀ ਵੱਛੀ ਆ ਗਈ ਹੈ।
ਹਾਂਜੀ, ਮਗਰ ਵੀ ਵੱਛੀ ਬਹੁਤ ਟੌਪ ਦੀ ਜੋ।
ਲਓ ਵੀ, ਮਗਰ ਵੀ ਵੱਛੀ ਆ ਗਈ ਹੈ ਦੋਸਤੋ।
ਹਾਂਜੀ।
ਆਹ ਕਰੋ ਚੈੱਕ, ਠੀਕ ਹੈ ਜੀ। ਬਹੁਤ ਸੋਹਣਾ ਬੱਚਾ ਪਾ ਗਈ ਹੈ ਕਰਮਾਂ ਵਾਲੀ, ਠੀਕ ਹੈ ਜੀ।
ਤੇ ਹਾਂਜੀ।
HF breed ਦੇ ਵਿੱਚ ਹੀ ਮਗਰ ਵੱਛੀ ਆ, ਨਾੜੂਆ ਬਿਲਕੁਲ ਗਿੱਲਾ। ਅੱਜ ਦੁਪਹਿਰੇ 12 ਕੁ ਵਜੇ ਸੂਈ ਆ ਤੇ ਹੁਣ ਤਕਰੀਬਨ ਹਜੇ ਜੇਰ ਜੂਰ ਪੈਣੀ ਬਾਕੀ ਹੈ ਜੀ।
ਹਾਂਜੀ।
ਤੇ ਥੋੜਾ ਬਹੁਤਾ ਵੀਰ ਚੋ ਚਾ ਕੇ ਵੇਖ ਲਈ ਆ?
ਇਹ ਸੰਧੂ ਸਾਹਿਬ ਥੋੜਾ ਜਿਹਾ ਵੱਛੀ ਨੂੰ ਪਿਆਇਆ ਸੀ, ਥੋੜੀ ਜਿਹੀ ਹੌਲੀ ਕੀਤੀ ਸੀ, ਫੇਰ ਹੀ ਇਹ ਬੈਠਾ ਨਹੀਂ ਜਾਂਦਾ।
ਹਾਂ,
ਵੱਛੀ ਬਹੁਤ ਜ਼ਿਆਦਾ ਟਾਇਟ ਸੀ, ਪੂਰੀ ਪੂਰੀ ਖਰੀ ਆ ਸੰਧੂ ਸਾਹਿਬ।
ਠੀਕ ਆ ਜੀ। ਚੋਣ ਜਾਣ ਦੀ ਪੂਰੀ ਖਰੀ ਨਿਕਲੀ ਆ। ਠੀਕ ਆ ਜੀ। ਵੀ ਸੂਆ ਦੂਜਾ ਹੀ ਹੈ, ਓਰੀਜਨਲ ਸੂਆ ਦੂਜਾ ਹੀ ਆ।
ਤੇ ਹਾਂਜੀ, ਦੂਜਾ ਦੂਜਾ ਜੀ। ਹਾਂਜੀ
ਲਓ ਵੀਰੇ ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਸੂਆ ਦੋਸਤੋ ਦੂਜਾ ਤੁਹਾਨੂੰ ਇਹ ਵੱਛੀ ਆਪਾਂ ਦਿਖਾ ਰਹੇ ਆ। ਵਹਿੜ ਦੇ ਮਗਰ ਵੱਛੀ ਆ ਗਈ ਆ, ਬਹੁਤ ਖੂਬਸੂਰਤ ਬੱਚਾ। ਬਾਕੀ ਹਵਾਨੇ ਚੱਡੇ ਦੀ ਤੁਸੀਂ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ ਜੀ। ਸੋ ਰੰਗ ਪ੍ਰਿੰਟ ਦੀ ਗੱਲ ਕਰ ਲਈਏ, ਰੰਗ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਠੀਕ ਆ ਜੀ। ਫੈਸ਼ਨ ਫੂਸ਼ਨ ਬਹੁਤ ਆ ਵਹਿੜ ਦਾ।
ਹਾਂਜੀ ਹਾਂਜੀ ਹਾਂਜੀ
ਤੇ ਵੈਸੇ ਗੁਰਪ੍ਰੀਤ ਵੀਰ ਜਿੱਦਾਂ ਸੂਈ ਸਵਾਈ ਉਸ ਹਿਸਾਬ ਨਾਲ ਜਿਵੇਂ ਪਸ਼ੂ ਇੱਕ ਵਾਰੀ ਪੈ ਵੀ ਲੱਗ ਜਾਂਦਾ, ਪਰ ਉਹ ਗੱਲਬਾਤ ਨਹੀਂ, ਰਾਜੀ ਰੂਜੀ ਚੰਗੀ ਆ, ਰਾਜੀ ਆ ਪੂਰੀ।
ਹਾਂਜੀ ਹਾਂਜੀ ਰਾਜੀ ਪੂਰੀ ਸੰਧੂ ਸਾਹਿਬ।
ਤੇ ਥੱਬਿਆਂ ਦਾ ਮੇਲ ਜਿਹੜਾ ਦੋਸਤੋ ਲੇਵਾ ਲਈ ਖੜੀ ਆ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ,
ਮੁੱਠੀ ਮੁੱਠੀ ਥਣ ਆ। ਸਪੇਸ ਵੰਡ ਤੁਸੀਂ ਚੈੱਕ ਕਰ ਲਓ, ਸਪੇਸ ਵੰਡ ਬਹੁਤ ਸੋਹਣੀ ਹੈ, ਠੀਕ ਹੈ ਜੀ। ਇੱਕ ਮਿੰਟ ਵੀਰੇ ਇੱਥੇ ਮਾੜਾ ਰੋਕ ਕੇ ਦਿਖਾ ਦਈਏ ਫੇਸ ਕੁਆਲਿਟੀ। ਆ ਲਓ ਜੀ। ਸੋ ਮੂੰਹ ਮੱਥਾ ਬਿਲਕੁਲ ਸਟੇਟ ਪਟਾ ਤੇ ਥਣ ਦੇ ਵਿੱਚ ਦੋਸਤੋ ਸਾਫ ਸੁਥਰੀ ਹੈ, ਠੀਕ ਹੈ ਜੀ।
ਪੂਰੀ ਪੂਰੀ।
ਤੇ ਜੇਰ ਜੂਰ ਵੀਰ ਗੁਰਪ੍ਰੀਤ ਜਦੋਂ ਪਾ ਜਾਂਦੀ ਹੈ ਤੇ ਇੱਕ ਕਲਿੱਪ ਨੂੰ ਬਣਾ ਕੇ ਜ਼ਰੂਰ ਰੱਖ ਲਿਓ ਤੇ।
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਕਲਿੱਕ ਰੱਖਾਂਗੇ।
ਬਿਲਕੁਲ ਜੀ। ਬਾਕੀ ਇੱਕ ਵਾਰ ਦੋਸਤੋ ਥੋੜਾ ਲੱਗ ਗਿਆ ਤੁਹਾਨੂੰ ਆਪਾਂ ਵਿਖਾ ਦਿੰਦੇ ਆ।
ਬਾਕੀ ਠੰਡੀ ਠੰਡੀ ਆ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਭਾਵੇਂ ਬੱਚਾ ਲਾ ਕੇ ਵੀ ਧਾਰਾਂ ਮਾਰ ਕੇ ਵਿਖਾਵਾਂਗੇ ਤੁਹਾਨੂੰ।
ਹਾਂਜੀ ਆ ਬਿਲਕੁਲ ਜੀ ਬਿਲਕੁਲ। ਲਓ ਵੀ ਕਰੋ ਚੈੱਕ ਦੋਸਤੋ, ਨੋਕ ਵਾਲਾ ਥਣ ਆ ਤੇ ਹੱਥੀ ਮੁੱਠੀ ਵਾਲਾ ਥਣ ਆ। ਹਵਾਨੇ ਚੱਡੇ ਦੀ ਬਹੁਤ ਖੂਬਸੂਰਤ ਆ। ਬਾਕੀ ਚੰਗੀ ਉਮੀਦ ਕਰ ਸਕਦੇ ਆ ਇਸ ਵੈੜ ਤੋਂ ਵੀ ਦੁੱਧ ਚੰਗਾ ਚਵਾ ਜਾਊਗੀ। ਹਾਈਟ ਮੀਡੀਅਮ ਦੇ ਵਿੱਚ ਆ ਬੇਸ਼ੱਕ, ਪਰ ਪਲੀ ਪਲੀਤੀ ਆ, ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਜ਼ਿਆਦਾ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮਗਰ ਵੀ ਵੱਛੀ ਆ। ਵੀਰ ਗੁਰਪ੍ਰੀਤ ਇਹਦੀ ਕੀ ਡਿਮਾਂਡ ਕਰਦੇ ਆ ਵੱਛੀ ਅੱਜ ਸੂਈ ਸਵਾਈ ਆ, ਚਲੋ ਦੇਵਾਂਗੇ ਕਿੰਨੇ ਦੀ?
ਇਹਦੀ ਸੰਧੂ ਸਾਹਿਬ ਆਪਣੀ ਪਹਿਲੀ ਵੀਡੀਓ ਬਣਨ ਲੱਗੀ ਆ ਤੇ ਡਿਮਾਂਡ ਇਹਦੀ ਆਪਾਂ ਬਿਲਕੁਲ ਜਾਇਜ਼ ਹੀ ਕਰਾਂਗੇ।
ਹਾਂ ਹਾਂਜੀ
ਤੇ ਲੋਕ ਤੇ ਉਤਰਾ 80 90 ਕਰੀ ਜਾਂਦੇ ਆ, ਆਪਾਂ 75 ਦੇ ਦੇ ਦਾਂਗੇ, ਹਾਂ ਨਾ ਹੀ।
ਹਾਂਜੀ, 75 ਦੇ ਹੇਠ।
ਹਾਂਜੀ,
ਠੀਕ ਹੈ ਵੀਰੇ, ਵੀ ਡਿਮਾਂਡ ਕਰਨ ਨੂੰ ਜਿੰਨੀ ਮਰਜ਼ੀ 75 ਦੀ ਦੇ ਦਿਆਂਗੇ ਜੀ।
ਜਿੰਨੀ ਮਰਜ਼ੀ ਕਰੀਏਗੇ। ਹਾਂਜੀ, 75 ਦੀ ਲਾਸਟ ਹੀ ਦਵਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਵੱਛੀ ਬਹੁਤ ਖਰੀ ਖੁਰੀ ਹੈ ਜੀ।
ਲਓ ਵੀ 75,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਹਾਂਜੀ
ਸੋ ਬਾਕੀ ਤੁਹਾਨੂੰ ਆਪਾਂ ਆਲ ਰਾਊਂਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ,
ਸੰਧੂ ਸਾਹਿਬ, ਉਹਨਾਂ ਨੇ ਨਾ ਵੇਚੀ ਆ ਤਾਂ ਹੀ ਲੋਡ ਕਰਕੇ, ਉਤਰਾ ਤੇ ਇਹੋ ਜਿਹੇ ਜਾਨਵਰ ਕੌਣ ਵੇਚਦਾ ਜੋ।
ਨਹੀਂ ਨਹੀਂ ਬਹੁਤ ਵਧੀਆ ਵੀਰੇ, ਰਾਜੀ ਆ ਵੈੜ ਸਾਰੀ ਸਾਫ ਸੁਥਰੀ ਆ।
ਹਾਂਜੀ ਹਾਂਜੀ
ਮਗਰ ਚਲੋ ਵਾਧੇ ਬੰਦੀ ਆ, ਮਗਰ ਬੱਚਾ ਬਹੁਤ ਸੋਹਣਾ ਪਾ ਗਈ ਆ, ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ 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 ਵੱਛੀ ਆ ਜੀ।
ਸੋ 75,000 ਕਿਸਾਨ ਵੀਰੋ ਲੈਣ ਦੇਣਾ ਤੇ ਬਾਕੀ ਵੈੜ ਦੁੱਧ ਚੰਗਾ ਚਵਾ ਜੂਗੀ। 75,000 ਮੁੱਲ ਦੀ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਵੱਛੀ ਮਿਲ ਜੂਗੀ। ਇੱਧਰ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਆਹ ਵੈੜ ਖੜੀ ਆ।
ਇਹ ਵੀ ਸੰਧੂ ਸਾਹਿਬ ਥੋੜੀ ਕੱਚੀ ਆ ਤੇ ਅਜੇ 20 ਦਿਨ ਖੜਦੀ ਆ ਸੰਧੂ ਸਾਹਿਬ ਇਹ।
ਅੱਛਾ ਜੀ, ਵੈਸੇ 20 ਕੁ ਦਿਨਾਂ ਦਾ ਸਮਾਂ ਬਾਕੀ ਆ।
ਹਾਂਜੀ ਹਾਂਜੀ ਤੇ ਸੂਆ ਇਹ ਤੀਜਾ ਹੋਊਗਾ ਸੰਧੂ ਸਾਹਿਬ।
ਤੇ ਸੂਬਿਆਂ ਦੇ ਵਿੱਚ ਕਿਵੇਂ ਫਿਰ ਮੰਨਦੇ ਪਏ ਆ? ਤੀਜਾ ਸੂਆ।
ਹਾਂਜੀ
ਲਓ ਵੀ ਠੀਕ ਆ ਜੀ। ਆਹ ਰੰਗ ਫੈਸ਼ਨ ਆ, ਇਹ ਪ੍ਰਿੰਟ ਪ੍ਰਿੰਟ ਇਹਦਾ, ਠੀਕ ਆ ਜੀ। ਤੇ ਤੀਜਾ ਸੂਆ ਇਸ ਵੈੜ ਨੇ ਸੂਣਾ, 20 ਕੁ ਦਿਨ ਹਜੇ ਕੱਚੀ ਆ।
ਹਾਂਜੀ ਹਾਂਜੀ
ਹਾਂ ਵੀਰੇ ਲਿਆਓ ਮਾੜਾ ਕੱਢੀਏ ਬਾਹਰ। ਆਹ ਦੇਖੋ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਬਾਕੀ ਪੇਟਾ ਪੂਟਾ ਪੂਰਾ ਭਾਰਾ, ਵਜਨ ਵੇਟ ਪੂਰਾ ਜ਼ਿਆਦਾ।
ਹਾਂਜੀ
ਥੋੜੇ ਪੈਰ ਪੂਰ ਬੰਨਣ ਵਾਲੇ ਹਨਾ ਵੀਰ?
ਹਾਂਜੀ ਹਾਂਜੀ ਸੰਧੂ ਸਾਹਿਬ, ਮੈਂ ਕਿਹਾ ਸੂਪੇ ਤੇ ਫੇਰ ਹੀ ਪਾਈਏ ਇਹਨੂੰ,
ਆ ਠੀਕ ਹੈ ਜੀ।
ਫੇਰ ਬਣਾਵਾਂਗੇ ਤੇ ਆ ਰੀਹ ਦੇ ਨਾਲ ਲੰਮੇ ਪਾ ਕੇ।
ਹਾਂ ਹਾਂ, ਲਓ ਵੀ ਹਜੇ ਸਮਾਂ ਇਹਦਾ ਬਾਕੀ ਆ 20 ਕੁ ਦਿਨ ਦਾ, ਠੀਕ ਆ ਜੀ, ਕੱਚੀ ਆ 20 ਕੁ ਦਿਨ। ਉਸ ਅਕੋਰਡਿੰਗ ਜਿੰਨੀ ਵੀ ਹੋ ਸਕਦੀ ਆਪਾਂ ਜਾਇਜ਼ ਕਹਿ ਦਿਆਂਗੇ ਵੀਰ ਉਹਨਾਂ ਨੂੰ ਵੀ ਜਾਇਜ਼ ਦੇ ਦਿੱਤੀ ਜਾਵੇ। ਚਲੋ ਕਿਸੇ ਭਰਾ ਨੇ ਕੋਈ 10 15 20 ਦਿਨ ਖੇਚਲ ਕਰਨੀ ਆ, ਕੋਈ ਸਾਂਭਣੀ ਸੁੰਭਣੀ ਆ, ਉਸ ਅਕੋਰਡਿੰਗ ਅੱਜ ਤੁਹਾਨੂੰ ਜਿੰਨੀ ਵੀ ਹੋ ਸਕਦਾ ਆਪਾਂ ਜਾਇਜ਼ ਰਿਆਇਤ ਜਿੰਨਾ ਵੀ ਹੋ ਸਕਦਾ ਮੁੱਲ ਓਨਾ ਕਰਵਾ ਦਾਂਗੇ, ਠੀਕ ਆ ਜੀ। ਤੇ ਬਾਕੀ ਥੋੜਾ ਬਹੁਤਾ ਕਿਤੇ ਨਾ ਕਿਤੇ ਲਾਹੁਣਾ ਬਣਾਉਣਾ ਇਹਨੇ ਸਟਾਰਟ ਕਰ ਦੇਣਾ ਕਰਮਾਂ ਵਾਲੀ ਨੇ ਹੋਰ 5-7 ਦਿਨਾਂ ਤੱਕ। ਤੇ ਆਹ ਦੇਖੋ ਜੀ, ਹੈ ਠੰਡੀ ਆ, ਸੇਲ ਸਲਾਗਾ
ਆ ਠੰਡੀ ਠੰਡੀ ਸੰਧੂ ਸਾਹਿਬ।
ਆ, ਥੱਲੇ ਝੋਲਾ ਝਾਲਾ ਚੰਗਾ ਆ, ਬਣ ਜੂਗੀ ਪੂਰੀ, ਫੱਬ ਜਾਣਾ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ।
ਇਹ ਅੱਜ ਵੀਰ ਗੁਰਪ੍ਰੀਤ ਕਿੰਨੇ ਦੀ ਦੇ ਰਹੇ ਆ ਵੀਰ? ਹਜੇ 20 ਦਿਨ ਚਲੋ ਕੱਚੀ ਆ, 20 ਦਿਨ ਸਾਂਭਣੀ ਸੂਤਨੀ ਆ ਕਿਸੇ ਨੇ।
ਇਹ ਸੰਧੂ ਸਾਹਿਬ ਉਤਰਾਂ ਤੇ ਆਪਾਂ ਵੱਧ ਵੇਚ ਜਾਣੀ ਸੀ ਵੀ ਥੋੜੀ ਬਣੀ ਬੁਣੀ ਹੁੰਦੀ ਤੇ ਹੁਣ ਆਪਾਂ ਇਹ ਸਾਰੀ 31,000 ਦੀ ਦਵਾਂਗੇ ਜੀ।
ਹਾਂਜੀ ਹਾਂਜੀ, 31,000 ਦੀ, ਠੀਕ ਆ।
ਹਾਂਜੀ। ਤੇ ਵੱਛੀ ਰਿਕਾਰਡ ਦੀ ਚੰਗੀ ਹੈ ਤਰ੍ਹਾਂ 14-15 ਲੀਟਰ ਦੁੱਧ ਇਹਨੇ ਕੱਢਿਆ ਵਾ।
ਅੱਛਾ ਠੀਕ ਆ,
ਤੇ ਬਾਕੀ ਵੱਛੀ ਬਹੁਤ ਸੀਲ ਸਲਾਗ ਆ। ਤੇ ਹੁਣ ਇਹ ਤੇ ਆਪਾਂ ਅਜੇ ਪਾਉਣੀ ਨਹੀਂ ਸੰਧੂ ਸਾਹਿਬ ਉਤਰਾਂ, ਤੇ ਅਸੀਂ ਆਖਿਆ ਵੀ ਚੱਲ ਹੁਣ ਇੱਕ ਵਾਰੀ ਪਾ ਲਈਏ, ਨਾਲ ਆਏ ਤੇ ਹੈਗੇ ਹੈਗੇ ਆ।
ਹਾਂ ਹੈ ਠੰਡੀ ਧੀਰੀ ਆ। ਹਾਂ ਜੀ ਬਿਲਕੁਲ।
ਹਾਂਜੀ।
ਅੱਛਾ ਵੀਰੇ, ਸਮਾਂ ਕੋਈ ਆਪਣੇ ਕੋਲ ਆਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹ ਸੰਧੂ ਸਾਹਿਬ ਆਪਣੇ ਕੋਲ ਹੀ ਰਹੀ ਆ, ਇਹਦਾ ਸੂਆ ਪੀਤਾ ਆਪਾਂ ਇੱਕ।
ਮਤਲਬ ਕਿ ਪੱਕਾ ਫਿਰ ਤਾਂ ਟਾਈਮ ਆਪਾਂ ਨੂੰ ਪਤਾ ਹੀ ਟਿਕਾਣੇ ਤੇ ਸੁਣਦੀ ਆ।
ਆਪਾਂ ਨੂੰ 20 ਦਿਨਾਂ ਦੇ ਪਏ ਆ ਸੰਧੂ ਸਾਹਿਬ।
ਮੈਂ ਹੁੰਦਾ ਵੀ ਕਈ ਵਾਰ ਕੱਚਾ ਪਸ਼ੂ ਆਪਾਂ ਫੜ ਕੇ ਅੱਗੋਂ ਲਿਆਂਦਾ ਆਪਾਂ ਪਸ਼ੂ ਕੱਚਾ।
ਨਹੀਂ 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 ਨਹੀਂ, ਇਹ ਸੰਧੂ ਸਾਹਿਬ ਇਹ ਨਹੀਂ ਆਈ ਐਵੇਂ, ਉਹ ਗਲਤ ਗੱਲ ਨਹੀਂ ਕਰਨੀ।
ਹਾਂ
ਜਿਹੜਾ ਡੰਗਰ ਆਇਆ ਉਹ ਆਇਆ ਕਵਾਂਗੇ, ਜਿਹੜਾ ਇੱਥੇ ਰਿਹਾ ਆਪਣੇ ਕੋਲ।
ਪਿਛਲਾ ਪਹਿਲਾ ਦੂਜਾ ਸੂਆ ਦਾ ਪੀਤਾ ਆਪਾਂ ਘਰੇ, ਠੀਕ ਆ, ਦੂਜਾ ਸੂਆ ਘਰੇ ਚਵਾਈ ਕੀਤੀ ਹੈ।
ਤੇ ਮੱਝਾਂ ਵਰਗਾ ਦੁੱਧ ਆ ਇਹਦਾ, ਫੈਟ ਫੂਡ ਚੰਗੀ ਭਰਦੀ ਆ। ਹਾਂਜੀ ਹਾਂਜੀ ਹਾਂਜੀ
ਲਓ ਵੀ ਉਸ ਹਿਸਾਬ ਨਾਲ ਦੋਸਤੋ ਗਿਣਤੀ ਮਿੰਤੀ ਦੇ ਦਿਨਾਂ ਦਾ ਵੇਰਵਾ ਪੱਕਾ ਪਤਾ ਹੁੰਦਾ, ਤਾਂ ਕਰਕੇ ਆਪਾਂ ਦੁਬਾਰਾ ਨੋਟ ਕਰਵਾਇਆ। ਕਈ ਵਾਰ ਪਸ਼ੂ ਵਪਾਰ ਲਾਈਨ ਦੇ ਵਿੱਚੋਂ ਖਰੀਦਿਆ ਹੋਵੇ ਤੇ 20 ਦਿਨ ਕਹਿ ਕੇ ਦਿੱਤਾ ਜਾਵੇ ਤੇ ਅੱਗੇ ਕੋਈ 40 ਦਿਨ ਦਾ ਸਮਾਂ ਲੈ ਜਾਓ, ਉਹ ਗੱਲਬਾਤ ਨਹੀਂ ਹੈਗੀ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ 20 ਦਿਨ ਕਹੇ ਤੇ 20 ਦਾ 22 ਹੋ ਸਕਦਾ, 22 ਦਾ 23 ਹੋ ਸਕਦਾ, ਠੀਕ ਆ ਜੀ। ਤੇ ਇਹ ਵਹਿੜ ਜਿਹੜੀ ਵਿਕਾਊ ਆ ਓਨਲੀ 31,000 ਦੇ ਵਿੱਚ, 31,000 ਦੇ ਵਿੱਚ ਜਿਹੜੀ ਇਹ ਤੁਹਾਨੂੰ ਵਹਿੜ ਮਿਲ ਜੂਗੀ।
ਹਾਂਜੀ।
ਬਾਕੀ ਥਣਾਂ ਥੁਣਾ ਦੀ ਸਾਫ ਆ, ਠੀਕ ਆ ਜੀ, ਚਾਰੇ ਥਣ ਤੇ ਹੈ ਠੰਡੀ ਧੀਰੀ ਸੀਲ ਸਲਾਗਾ।
ਤਿਆਰ ਹੋ ਗਈ ਸੰਧੂ ਸਾਹਿਬ, ਫੇਰ ਤੇ ਕਿੰਨਾ ਤੇ ਵੱਧ ਦੀ ਹੋ ਜਾਣੀ ਆ ਜੀ, ਫੇਰ ਤੇ ਚੰਗੀ ਪੰਡਾ ਪਾਈ ਫਿਰਨੀਆਂ।
ਹਾਂਜੀ ਹਾਂਜੀ
ਅਸੀਂ ਆ ਚੱਲ ਵੀਡੀਓ ਨਾਲ ਹੀ ਬਣਦੀ, ਚਲੋ ਕੋਈ ਵੀ ਭੈਣ ਭਰਾ ਜਿਹੜਾ ਸਾਂਭੂਗਾ।
ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ। ਲਓ ਵੀ ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਵਹਿੜ ਦਿਖਾ ਦਿੰਦੇ ਆ। ਇਹ ਗਾਂ ਜਿਹੜੀ ਦੋਸਤੋ ਵੀ ਵਿਕਾਊ ਆ, ਇਹ ਤਿਲ ਆ ਇੱਕ ਥਣ ਦੀ।
ਹਾਂਜੀ
ਇਹਨੂੰ ਅੱਜ ਸਮਾਂ ਵੈਸੇ ਚਲੋ ਸੂਈ ਦਾ ਤੇ ਨਹੀਂ, ਆਪਾਂ ਕਹਿੰਦੇ ਵੀ ਤੋਕੜ ਹੀ ਹੈ ਹੁਣ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਕਤ ਦੁੱਧ ਦੇ ਥੱਲੇ ਕਿੰਨਾ ਵੀਰ?
ਇਹਦੇ ਥੱਲੇ ਸੰਧੂ ਸਾਹਿਬ 10 ਲੀਟਰ ਪੱਕਾ ਦੁੱਧ ਆ ਇਹਦੇ ਥੱਲੇ।
10 ਕੁ ਲੀਟਰ।
ਦੋ ਡੰਗ ਚੋ ਕੇ ਖੜੇ ਕੋਈ ਕੋਈ ਕਨਾਲ ਦੇ ਵੰਗਾ ਨਹੀਂ ਜੋ ਪਾਉਣਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਥੱਲੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, AI ਹੋਈ ਜੋ।
ਕਿ ਅੱਜ ਕਿੰਨਾ ਸਮਾਂ ਹੋ ਗਿਆ AI ਨੂੰ?
ਇਹਨੂੰ ਅੱਜ ਸੰਧੂ ਸਾਹਿਬ 20 ਕੁ ਦਿਨ ਹੋ ਗਏ ਆ, ਆਪਾਂ ਗਰੰਟੀ ਕੋਈ ਨਹੀਂ ਦੇਣੀ।
ਠੀਕ ਹੈ ਜੀ,
ਤੇ ਬਾਕੀ ਉਤਰਾ ਵਹਿੜ ਖਲੋ ਗਈ ਹੁਣ, ਕਿਉਂ 21-22 ਦਿਨਾਂ ਬਾਅਦ ਡੰਗਰ ਬੋਲ ਪੈਂਦਾ।
ਠੀਕ ਹੈ ਜੀ, ਬੋਲ ਪੈਂਦਾ ਬਿਲਕੁਲ ਬਿਲਕੁਲ।
ਤੇ ਬਾਕੀ ਵੱਡੇ ਪੱਲੇ ਦੀ ਆ, ਭਾਅ ਵੀ ਬਿਲਕੁਲ ਜਾਇਜ਼ ਹੀ ਹੋਣਾ ਵਾ।
ਹਾਂ ਮੋੜ ਦੋ ਵੀਰ। ਤੇ ਸੂਇਆਂ ਦੇ ਵਿੱਚ ਵੀ ਹੋਊਗੀ ਕੋਈ ਤੀਜੇ ਕੁ।
ਹਾਂਜੀ ਹਾਂਜੀ
ਬਾਕੀ ਚਲੋ ਆਪਦੀ ਸਮਝ ਕੋਈ ਭਰਾ ਵੇਖ ਲੇ। ਤੇ 10 ਕਿਲੋ ਦੁੱਧ, ਹਾਂ ਸੋ 10 ਕਿਲੋ ਦੁੱਧ ਆ, ਕੱਦ ਕਾਠ ਪੂਰਾ ਵੱਡਾ, ਠੀਕ ਆ ਜੀ।
ਹਾਂਜੀ। ਵਹਿੜ ਆ ਚੰਗੀ ਆ ਜੀ।
ਤੇ ਕੋਈ 20 ਕੁ ਦਿਨਾਂ ਦੀ ਅੱਗੇ AI ਹੋਈ ਆ, ਤੇ ਤਕਰੀਬਨ AI ਵੀ ਮੈਨੂੰ ਲੱਗਦਾ ਤੁਸੀਂ ਇੱਥੇ ਆਪ ਹੀ ਕਰਵਾਈ ਹੈ।
ਹਾਂਜੀ ਹਾਂਜੀ, ਆਪਾਂ ਹੀ ਕਰਾਈ ਆ ਜੀ।
ਠੀਕ ਹੈ ਜੀ।
ਲਓ ਵੀ ਭਰਾਵੋ, ਬਾਕੀ ਕੋਈ 20 21 22 ਦਿਨ ਜਾਂ 22 ਦਿਨ ਜਾਂ ਮਹੀਨੇ ਕੁ ਦੇ ਲਾਗੇ ਸਾਹਮਣੇ ਜਦੋਂ ਪਸ਼ੂ ਟੱਪ ਟਪਾ ਜਾਂਦਾ ਦਿਨ, ਠੀਕ ਆ ਜੀ, ਤੇ ਉਹ ਹਿਸਾਬ ਨਾਲ ਇੱਕ ਆਸ ਹੋ ਜਾਂਦੀ ਵੀ ਚਲੋ ਪਸ਼ੂ ਗੱਭਣ ਠਹਿਰ ਗਿਆ।
ਹਾਂਜੀ।
ਤੇ 10 ਕੁ ਕਿਲੋ ਤੇ ਤੁਸੀਂ ਇਸ ਵਕਤ ਸੌਦਾ ਕਰ ਲਿਓ, ਉਹ ਨਿਕਲ ਆਉਂਦੀ ਹੈ ਕਿਸੇ ਭਰਾ ਦੀ ਤੇ ਕਿਸਮਤ ਆ, ਠੀਕ ਆ ਜੀ, ਉਹ ਕਿਸੇ ਭਰਾ ਦੀ ਕਿਸਮਤ ਆ, ਲੱਕ ਆ ਜੇ ਨਿਕਲ ਆਉਂਦੀ ਹੈ, ਠੀਕ ਆ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਫਿਲਹਾਲ ਜਿਹੜੀ ਇਸ ਵਕਤ 10 ਕਿਲੋ ਤੇ ਤੁਸੀਂ ਦੁੱਧ ਤੇ ਸੌਦਾ ਕਰ ਲਿਓ, ਠੀਕ ਹੈ, 10 ਕਿਲੋ ਇਹਦੇ ਥੱਲੇ ਇਸ ਵਕਤ ਹੈਗਾ।
ਹਾਂਜੀ।
ਤੇ ਇੱਕ ਬਹਿਣੀ ਵਾਲੀ ਸਾਈਡ ਤੇ ਅਗਲੇ ਥਣ ਦੀ ਜਿਹੜੀ ਤਿਲ ਆ, ਠੀਕ ਆ ਜੀ। ਸੋ ਨਾਰਮਲੀ ਜਿਹੜੇ ਪਾਸੇ ਆਪਾਂ ਬੈਠ ਕੇ ਚਵਾਈ ਕਰਦੇ ਆ, ਉਹਦੇ ਤੋਂ ਉਲਟ ਪਾਸੇ ਦੀ ਮੈਂ ਗੱਲ ਕਰਦਾ ਪਿਆ, ਸੱਜੇ ਪਾਸੇ ਦੀ, ਠੀਕ ਹੈ ਜੀ। ਅਗਲੇ ਥਣ ਦੀ ਤਿਲ ਆ ਤੇ ਬਾਕੀ ਤਿੰਨੇ ਥਣ ਵੜਦੇ ਫੁਰਦੇ ਪ੍ਰੋਪਰ ਵੀਰੇ ਪੂਰੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪੂਰੇ ਪੂਰੇ ਜੀ।
ਠੀਕ ਹੈ ਜੀ। ਲਓ ਵੀ ਬਾਕੀ ਸਾਰੇ ਥਣ ਜਿਹੜੇ ਦੋਸਤੋ ਭਰਾ ਦੇ ਚੰਗੇ ਆ, ਇੱਕ ਥਣ ਜਿਹੜੀ ਅਗਲੇ ਥਣ ਦੀ ਉਸ ਥਣੋਂ ਤਿਲ ਆ, ਤੇ ਫਿਰ ਵੀ ਜਿਹੜਾ 10 ਕਿਲੋ ਦੁੱਧ ਇਹਦੇ ਥੱਲੇ ਹੈਗਾ।
ਆਹ ਦੇਖੋ ਇੱਧਰ ਮਾੜਾ ਜਿਹਾ ਨਾ, ਫਿਰ ਵੀ ਅਗਲਿਆਂ ਕੋਈ ਇਹਨੂੰ।
ਹਾਂ, ਚੜਿਆ ਪਿਆ ਛੋਟਾ ਥਣ, ਹਾਂ ਉਹ ਦਿਸ ਪੈਣਾ ਦੂਰੋਂ ਹੀ ਆ।
ਹਾਂਜੀ, ਛੋਟਾ ਆ।
ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਥਣ ਜਿਹੜਾ ਛੋਟਾ ਦਿਖਾਈ ਦਊਗਾ ਅਗਲੇ ਥਣ ਦੀ, ਇਹ ਤਿਲ ਆ, ਠੀਕ ਆ ਜੀ।
ਹਾਂਜੀ।
ਇਹ ਅੱਜ ਵੀਰ ਗੁਰਪ੍ਰੀਤ ਕਿੰਨੇ ਦੀ ਦੇ ਰਹੇ ਆ ਤਿਲ?
ਇਹ ਸੰਧੂ ਸਾਹਿਬ ਮੁੱਲ ਭਾਵੇਂ 25 ਕਰ ਲਈਏ, ਇਹ ਆਪਾਂ 22,000 ਦੀ ਦੇ ਦਾਂਗੇ।
ਹਾਂਜੀ, 22,000 ਦੀ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ ਇਹਦਾ, 21,000 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਕਰ ਦਿਓ ਜੀ ਮੌਕੇ ਤੇ 21,000 ਦੀ।
ਹਾਂਜੀ, ਇੰਨੇ ਭਾਅ ਦੀ ਆਉਣੀ ਨਹੀਂ ਜੀ ਕਿਤੋਂ ਵੀ।
ਲਓ ਵੀ 21, ਬਿਲਕੁਲ। ਲਓ ਵੀ 21,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ।
ਹਾਂਜੀ,
AI ਹੋਈ ਆ, ਨਿਕਲ ਆਉਂਦੀ ਹੈ ਕਿਸੇ ਭਰਾ ਦੀ ਕਿਸਮਤ ਆ। 10 ਕਿਲੋ ਦੁੱਧ ਹੈਗਾ ਇਹਦੇ ਥੱਲੇ ਖੁੱਲਾ ਡੁੱਲਾ, ਉਹ ਭਰਾ ਮੇਰਾ ਕੋਈ ਚੋ ਕੇ ਆਪਣੀ ਤਸੱਲੀ ਕਰ ਲਵੇ, ਠੀਕ ਹੈ ਜੀ। ਤੇ ਤਿਲੜਾਂ ਦੇ ਵਿੱਚ ਇਹ ਦਿੱਤੀ ਜਾਊਗੀ ਕਿਉਂਕਿ ਇੱਕ ਥਣ ਦੀ ਤਿਲ ਆ। ਤੇ ਵਜਨ weight ਆ ਤੁਸੀਂ ਚੈੱਕ ਕਰ ਲਓ, ਵੱਡੇ ਪੱਲੇ ਦੀ ਆ ਤੇ ਫੁੱਲ ਜਿੱਦਾਂ ਆਪਾਂ ਫਾਰਮ ਵਾਲੀਆਂ ਵਹਿੜਾਂ ਵੇਖਦੇ ਆ।
ਇੱਧਰ ਵੀ ਸੰਧੂ ਸਾਹਿਬ ਵੇਖੋ, ਨਾੜਾਂ ਵਿਖਾਓ ਇਹਦੀਆਂ।
ਆਹ ਦੇਖੋ ਜੀ, ਸੱਜਰ ਸੁੱਜਰ ਤਾਂ ਦੁੱਧ ਦਾ ਬੜਾ ਰਿਹਾ ਹੋਊਗਾ ਇਹਦਾ।
ਹਾਂਜੀ ਹਾਂਜੀ ਹਾਂਜੀ, ਧਾਰਾਂ ਮਾਰ ਕੇ ਵਿਖਾ ਦਈਏ ਸੰਧੂ ਸਾਹਿਬ ਇਹਦੀਆਂ।
ਆ ਵਿਖਾ ਦਿਓ ਵੀਰ, ਵਿਖਾ ਦਿਓ ਜੀ, ਕੋਈ ਨੀ ਭਰਾ ਦਿਓ ਜੀ।
ਉਹ ਫੜੀ ਬਾਲਟੀ। ਹਾਂਜੀ ਹਾਂਜੀ,
ਲਓ ਵੀ ਨਾਲ ਦੀ ਨਾਲ ਕੋਈ ਧਾਰਾਂ ਮਾਰ ਕੇ ਆਪਾਂ ਦਿਖਾ ਦਿਆਂਗੇ, ਠੀਕ ਹੈ ਜੀ। ਤੇ 21,000 ਦੀ ਇਹ ਜਿਹੜੀ ਤੁਹਾਨੂੰ ਅੱਜ ਮਿਲ ਜੂਗੀ, ਠੀਕ ਆ।
ਉਹ ਥੱਲੇ ਬਾਲਟੀ ਰੱਖ ਲਾ, ਕੋਈ ਗੱਲ ਨਹੀਂ ਗੁਰਖਰ ਜੁਰੀ। ਸੰਧੂ ਸਾਹਿਬ ਐ ਚੋਣ ਪੋਲੀ
ਆਹ ਕਰੋ ਚੈੱਕ ਜੀ, ਠੀਕ ਆ। ਇਹ ਮਗਰਲੇ ਥਣ ਆ ਦੋਵੇਂ, ਠੀਕ ਆ। ਇਹ ਅਗਲਾ ਥਣ ਆ ਜਿਹੜਾ ਬਹਿਣੀ ਵਾਲਾ, ਠੀਕ ਹੈ ਜੀ। ਸੋ ਇਹ ਦੋਸਤੋ ਚਵਾਈ ਲੱਗੀ ਆ, ਠੀਕ ਆ ਜੀ, ਇਸ ਵੈੜ ਨੂੰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਤੇ ਜਿਹੜੇ ਭਰਾ ਨੇ ਡੰਗ ਸਾਰਨਾ, ਠੀਕ ਆ ਜੀ, ਤਕਰੀਬਨ ਵੱਡੀ ਵੈੜ ਖਰੀਦਣ ਦਾ ਚਾਹਵਾਨ ਤੇ ਪੈਸੇ ਥੋੜੇ ਲਾਉਣੇ ਆ ਤੇ ਨਿਕਲ ਆਈ ਤਾਂ ਵੀ ਗਾਂ ਕਿਸੇ ਦੀ ਕਿਸਮਤ ਆ।
ਉਹਦੀਆਂ ਵੀ ਸੰਧੂ ਸਾਹਿਬ ਮਾੜੀਆਂ ਧਾਰਾਂ ਮਾਰ ਕੇ ਵਿਖਾ ਦਈਏ।
ਆ ਜਰੂਰ ਜੀ ਜਰੂਰ ਲਾ ਦਿਓ, ਬੱਚਾ ਚਲਾ ਦਿਓ ਜਾਂ ਇਸ ਤਰ੍ਹਾਂ ਮਾਰ ਕੇ ਦਿਖਾਓ, ਇਸ ਤਰ੍ਹਾਂ ਮਾਰ ਕੇ ਦਿਖਾ ਦਈਏ।
ਹਾਂਜੀ, ਬੱਚਾ ਲਾ ਦਿੰਨੇ ਮਾੜਾ ਜਿਹਾ ਖੁੱਲੇ ਤਾਂ ਠਾ ਲੈ, ਬਾਲਟੀ ਨਾ ਲੈ ਗਏ।
ਆ ਫੜ ਲਓ ਭਾਂਡਾ, ਬਰਤਨ ਫੜ ਲਈਏ, ਕੋਈ ਗੱਲ ਨਹੀਂ।
ਚਲੋ ਮਾਰ ਦਿਓ ਸੰਧੂ ਸਾਹਿਬ ਇੱਥੇ।
ਆ ਲਓ ਜੀ,
ਚਵਾਈ ਦੀ ਇੱਕ ਨੰਬਰ ਸੰਧੂ ਸਾਹਿਬ।
ਪਿੱਛੇ ਮਾਰ ਦੇ।
ਵੀ ਇਹੋ ਜਿਹੇ ਪਸ਼ੂ ਨੂੰ ਭਾਵੇਂ ਵੰਗਾ ਰੱਸੀ ਪਾਉਣ ਦੀ ਲੋੜ ਭਾਵੇਂ ਨਹੀਂ ਲੋੜ ਪਈ।
ਮੈਂ ਨਾ ਸੰਧੂ ਸਾਹਿਬ ਇਹੋ ਜਿਹੇ ਵੰਗਾ ਪਾ ਕੇ ਚੋਈਆਂ ਤੇ ਕੀ ਚੋਈਆਂ ਜੀ।
ਹਾਂ ਹਾਂ, ਆ ਲਓ ਜੀ। ਲਓ ਦੋਸਤੋ, ਜਿੱਥੇ ਪੈਰ ਕੱਟ ਗਈ ਉੱਥੇ ਕੱਢੇ ਆ, ਠੀਕ ਆ। ਹਿਲ ਜੁਲ ਵਾਲੀ ਤਾਂ ਗੱਲਬਾਤ ਨਹੀਂ ਹੈਗੀ ਕਿ ਚੰਗੀ ਵਹਿੜ ਆ, ਸਾਫ ਸੁਥਰੀ ਆ, ਸੀਲ ਆ, ਠੰਡੀ ਧੀਰੀ ਆ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਟੋਟਲ 3 ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ, ਐਨੀਮਲ ਦੇ ਵਿੱਚ।
ਹਾਂਜੀ, ਤੇ ਰੀਪਰ ਵੀ ਨਾਲ ਦਿਖਾ ਦਈਏ ਜੀ।
ਤੇ ਨਾਲ ਦੀ ਨਾਲ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਇੱਕ ਤੂੜੀ ਰੀਪਰ ਜਗਤਜੀਤ ਵਾਲਿਆਂ ਦਾ, ਉਹ ਵੀ ਵਿਕਾਊ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਕਿਸੇ ਭਰਾ ਨੂੰ ਜ਼ਰੂਰਤ ਆ ਆਉਣ ਵਾਲੇ ਸਮੇਂ ਦੇ ਸੀਜ਼ਨ ਨੂੰ ਵੇਖਦੇ ਹੋਏ, ਠੀਕ ਆ, ਤੁਸੀਂ ਖਰੀਦਦਾਰੀ ਕਰ ਲਿਓ। ਰੇਟ ਪੁੱਛ ਲਵਾਂਗੇ, ਬਾਕੀ ਕੰਡੀਸ਼ਨ ਦਿਖਾ ਦਿੰਦੇ ਆ ਤੁਹਾਨੂੰ ਪ੍ਰੋਪਰ ਆਪਾਂ। ਆਹ ਦੇਖੋ ਜੀ, ਕਰੋ ਚੈੱਕ। 2021 ਮਾਡਲ ਆਪਣੇ ਕੋਲ ਵੀਰ, ਇਹ ਆਪਣੇ ਕੋਲ ਹੀ ਚੱਲਿਆ ਜਿੰਨਾ ਚੱਲਿਆ।
ਹਾਂਜੀ ਹਾਂਜੀ ਹਾਂਜੀ, ਆਪਣੇ ਆਪਣੇ ਕੋਲ ਹੀ ਲੋਕਲ ਚੱਲਿਆ ਸੰਧੂ ਸਾਹਿਬ, ਕੋਈ ਬਾਹਰ ਨਹੀਂ ਚੱਲਿਆ, ਜੋ ਆਪਣੇ ਕੋਲ ਹੀ ਚੱਲਿਆ ਵਾ।
ਠੀਕ ਹੈ ਵੀਰੇ, ਹਾਂ ਹਾਂ,
ਸਾਂਭ ਸੁਥਰ ਕੇ ਨਾਲ ਆਪ ਹੀ ਚਲਾਈਦਾ ਵਾ ਤੇ ਨਾਲ ਡਰਾਈਵਰ ਰੱਖੀਦਾ ਇੱਕ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਐਨ ਕੀ ਇਰਾਦਾ ਸੀ ਮੇਰਾ, ਮੈਂ ਕਿਹਾ ਚੱਲ ਫੇਰ ਚੇਂਜ ਕਰ ਦਈਏ ਤੇ ਬਦਲ ਕੇ ਫੇਰ ਨਵਾਂ ਲੈ ਆਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਆਹ ਓਕੇ ਰਿਪੋਰਟ ਆ, ਚਾਲੂ ਕੰਡੀਸ਼ਨ ਦੇ ਵਿੱਚ ਹੀ।
ਓਕੇ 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 ਸੰਧੂ ਸਾਹਿਬ, ਚਲਾ ਕੇ ਇੱਕ ਨਾਲ ਦੇ ਆਪਾਂ ਐਂ ਗੇੜਾ ਪਵਾ ਕੇ ਬਾਹਰ ਕਢਾ ਕੇ ਪੱਖੇ ਇੱਕ ਨਾਲ ਦੇ ਪੂਰੀ ਫੁੱਲ ਗਰੰਟੀ ਹੋ ਗਈ ਆਪਣੀ।
ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 2021 ਮਾਡਲ ਤੇ ਜਗਤਜੀਤ ਵਾਲਿਆਂ ਦਾ ਜਿਹੜਾ ਤੂੜੀ ਰੀਪਰ ਆ, ਸੋ ਕਾਫੀ ਵਧੀਆ ਕੁਆਲਿਟੀ ਦੇ ਵਿੱਚ ਰੀਪਰ ਆਏ ਸੀਗੇ, ਠੀਕ ਹੈ ਜੀ। ਸੋ ਕਾਫੀ ਡਿਮਾਂਡ ਰਹਿੰਦੀ ਆ ਤੇ ਬਾਕੀ ਅੱਜ ਵੀਰ ਹੁਣ ਇਹ ਵੀ ਸੇਲ ਕਰਦੇ ਪਏ ਆ, ਠੀਕ ਆ ਜੀ।
ਫਾਰਮ 60 ਤੇ ਚੱਲਿਆ ਜੀ
ਸੋ ਫਾਰਮ 60 ਟਰੈਕਟਰ ਵੀਰ ਉਹਨਾਂ ਦੇ ਕੋਲ ਫਾਰਮ 60 ਤੇ ਚੱਲਿਆ, ਠੀਕ ਆ। ਸੋ ਆਹ ਕੰਡੀਸ਼ਨ ਆ, ਕੰਡੀਸ਼ਨ 2021 ਮਾਡਲ, ਸਾਰੇ ਭਰਾਵਾਂ ਨੂੰ ਪਤਾ ਹੈ ਵੀ ਨਵੀਂ ਨਿਊ ਕੰਡੀਸ਼ਨ ਦੇ ਵਿੱਚ ਹੀ ਹੋਊਗਾ। ਤੇ ਬਾਕੀ ਸਟਿੱਕਰ ਸਟੂਕਰ ਤੇ ਜਿੰਨੀ ਵੀ ਹੈਗੀ ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਠੀਕ ਹੈ। ਅੱਛਾ ਵੀਰ ਗੁਰਪ੍ਰੀਤ, ਇਹਦੀ ਡਿਮਾਂਡ ਕੀ ਕਰਤੀ ਤੂੜੀ ਰੀਪਰ ਦੀ, ਕਿੰਨੇ ਦਾ ਦੇ ਰਹੇ ਜੀ?
ਇਹ ਸੰਧੂ ਸਾਹਿਬ। ਹਾਂ ਨਾ ਹੀ ਆਪਾਂ ਜਿਹੜਾ ਵਾ ਨਾ ਇਹ 2,60,000 ਦਾ ਦੇ ਦੇਣਾ ਜੀ।
ਠੀਕ ਆ ਜੀ, 2,60,000 ਦਾ।
ਹਾਂਜੀ ਹਾਂਜੀ, ਚਲੋ ਜੋ ਭੈਣ ਭਰਾ ਕੋਈ ਹੋਰ ਵੀ ਆਊਗਾ, ਹੋਰ ਕਿੰਨਾ ਦੇ ਹਜ਼ਾਰ ਖੰਡ ਮਾਨ ਕਰ ਦਾਂਗੇ।
ਠੀਕ ਹੈ ਵੀਰੇ, ਠੀਕ ਆ,
ਤੇ ਵੀ ਜ਼ਿਆਦਾ ਨਹੀਂ ਹੋਣਾ ਵੀ ਜੋ ਕੋਈ ਆਖੇ ਵੀ ਜ਼ਿਆਦਾ ਆ ਜਾਊਗਾ, ਬਿਲਕੁਲ ਦੇਣ ਲੈਣ ਵਾਲਾ ਹੀ ਮੁੱਲ ਕੀਤਾ ਆਪਾਂ।
ਠੀਕ ਆ। ਅੱਛਾ ਵੀਰੇ, ਨਵੇਂ ਦੀ ਕੀਮਤ ਕੀ ਸੀਗੀ ਉਹਦਾ?
ਨਵੇਂ ਦੀ ਹੋਣਾ ਸੰਧੂ ਸਾਹਿਬ ਇਹਦੀ 3.5 ਲੱਖ ਰੁਪਈਆ ਹੋ ਗਿਆ ਇਹ ਕੀਮਤ।
3.5 ਲੱਖ।
ਹਾਂਜੀ,
ਠੀਕ ਆ ਜੀ। ਲਓ ਵੀ ਨਵੇਂ ਦੀ ਜਿਹੜੀ ਦੋਸਤੋ ਇਹ ਕੀਮਤ ਆ ਜਿਹੜੀ ਅੱਜ ਦੀ ਆ, ਠੀਕ ਆ ਜੀ। ਬਾਕੀ ਟਰਾਈ ਮਾਰ ਸਕਦੇ ਹੋ ਤੁਸੀਂ, ਠੀਕ ਆ ਜੀ, ਏਜੰਸੀ ਦੇ ਵਿੱਚ ਜਾ ਕੇ ਨਵੇਂ ਦਾ ਬਾਰਾ ਰੇਟ ਪੁੱਛ ਲਿਓ, ਠੀਕ ਆ ਜੀ। ਤੇ ਬਾਕੀ ਇਹ 2021 ਮਾਡਲ ਆ, ਇਹ ਵੀ ਇੱਕ ਹਿਸਾਬ ਦੀ ਵੀ ਨਿਊ ਕੰਡੀਸ਼ਨ ਹੀ ਆ, ਜਿਹੜਾ ਚੱਲਿਆ ਇੱਕੋ ਹੱਥ ਚੱਲਿਆ। ਤੇ ਟਰੈਕਟਰ ਤੁਹਾਨੂੰ ਦੱਸ ਹੀ ਦਿੱਤਾ 60 ਦੇ ਮਗਰ ਫਾਰਮ ਟਰੈਕ 60 ਦੇ ਨਾਲ ਚੱਲਿਆ, ਠੀਕ ਆ ਜੀ।
ਅੰਦਰ ਹੀ ਰਿਹਾ ਸੰਧੂ ਸਾਹਿਬ, ਜਦੋਂ ਵੀ ਆਣ ਕੇ ਅਸੀਂ ਅੰਦਰ ਹੀ ਲਾਉਣਾ ਵਾ।
ਠੀਕ ਆ ਜੀ।
ਸ਼ੈੱਡ ਪਿਆ ਵਾ, ਜਦੋਂ ਵੀ ਚੱਲ ਕੇ ਆਊਗਾ ਅੰਦਰ ਹੀ ਲੱਗਣਾ ਵਾ, ਤਰੇਲ ਚ ਨਹੀਂ ਕਿਤੇ ਬਸ ਹੁਣ।
ਨਹੀਂ, ਸਾਫ ਸੰਭਾਲ ਦਾ ਵੀ ਮੁੱਲ ਆ ਜੀ।
ਹਾਂਜੀ ਹਾਂਜੀ, ਤੇ ਸੰਧੂ ਸਾਹਿਬ ਇਹ ਆ ਵੀ ਚੀਜ਼ ਬਚਦੀ ਤਾਂ ਵਾ ਜੋ ਅੰਦਰ ਰਹਿੰਦੀ ਆ ਤੇ ਜਦੋਂ ਆਪਾਂ ਬਾਹਰ ਲਾ ਛੱਡਾਂਗੇ ਚੀਜ਼ ਦੀ ਡੰਡ ਲਾ ਜਾਂਦੀ ਹੈ ਸੰਧੂ ਸਾਹਿਬ, ਕਿਤੇ ਉਹ ਗਲਿਆ ਸੜਿਆ ਨਹੀਂ ਹੋਊਗਾ, ਪਿੱਛੋਂ ਤੱਕ ਆਪਾਂ ਐਂ ਖੋਲ ਕੇ ਬਾਹਰ ਕੋਈ ਵੀ ਭੈਣ ਭਰਾ ਆਊਗਾ ਬਾਹਰ ਕੱਢ ਕੇ ਗੇੜਾ ਪਵਾ ਕੇ ਫੇਰ ਆਪਾਂ ਦਵਾਂਗੇ।
ਹਾਂ ਬਿਲਕੁਲ। ਹੂੰ ਹੂੰ, ਬਸ ਜੀ ਬਸ, ਬਿਲਕੁਲ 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 ਜੀ, ਬਿਲਕੁਲ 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 ਜੀ। ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਜਿਹੜਾ ਤੂੜੀ ਰੀਪਰ ਫੋਰ ਸੇਲ ਆ, ਠੀਕ ਆ ਜੀ। ਤੇ ਪੂਰੀ ਕੰਡੀਸ਼ਨ ਦੀ ਗੱਲ ਕਰ ਲਈਏ ਤੇ A1 condition ਆ।
ਤੇ ਮੇਰਾ ਭਰਾ ਕੋਈ ਵੀ ਆਉਂਦਾ, ਟਰਾਈ ਤੁਸੀਂ ਮਾਰ ਸਕਦੇ ਜੇ, ਟਰੈਕਟਰ ਮਗਰ ਪਾ ਕੇ ਆਪਦਾ ਬਿਲਕੁਲ ਚਲਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਸੋ ਬੈਲਟਾਂ ਬੁਲਟਾਂ ਦਾ ਕੋਈ ਟਾਇਰ ਟੱਪੇ ਦੀ ਗੱਲ ਕਰ ਲਈਏ ਤੇ ਪੂਰੀ ਬਾਡੀ ਬਣਤਰ ਦੀ ਗੱਲ ਕਰ ਲਈਏ, ਫੁੱਲ ਬੜਾ ਫੁੱਲ ਨਿਊ ਕੰਡੀਸ਼ਨ ਦੇ ਵਿੱਚ ਆ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਕੋਈ ਪਾਰਟੀ ਆਉਂਦੀ ਹੈ ਥੋੜਾ ਬਹੁਤਾ ਕੋਈ ਉੱਪਰ ਹੇਠਾਂ ਕੋਈ ਹਜ਼ਾਰ ਖੰਡ ਦਾ ਮਾਣ ਤਾਨ ਵੀਰਾਂ ਦਾ ਵੀ ਆਪਾਂ ਕਰ ਦਿਆਂਗੇ। ਤੇ ਇੱਕ ਨੰਬਰ ਵੀਰ ਗੁਰਪ੍ਰੀਤ ਸਿੰਘ ਆਪਣੇ ਕਰ ਦਿਓ ਸਾਂਝੇ।
ਸੰਧੂ ਸਾਹਿਬ, 94781 53834।
ਠੀਕ ਆ ਜੀ।
ਹਾਂਜੀ, ਇੱਕ ਨੰਬਰ ਹੋਰ ਆ, ਉਹ ਹੈਗਾ ਵਾ 94635 23098।
ਜੀ। ਠੀਕ ਆ ਜੀ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਓ।
ਹਾਂਜੀ,
ਸੋ ਅੱਜ ਐਨੀਮਲ ਪਸ਼ੂਆਂ ਦੇ ਨਾਲ ਨਾਲ ਜਿਹੜਾ ਇੱਕ ਵੀਰ ਨੇ ਇਹ ਬਿਲਕੁਲ ਖੇਤੀਬਾੜੀ ਸੰਦ ਜਿਹੜਾ ਇਹ ਵੀ ਸੇਲ ਕਰਦੇ ਪਏ ਆ। ਤੇ ਕਿਸੇ ਭਰਾ ਨੂੰ ਜ਼ਰੂਰਤ ਆ, ਖਰੀਦਣਾ ਚਾਹੁੰਦੇ ਹੋ, ਠੀਕ ਆ ਜੀ, ਜ਼ਰੂਰ ਤੁਸੀਂ ਸੰਪਰਕ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਇਹ ਪਹੁੰਚ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।